ਕਿ ਹਥਿਆਰ ਰਿਕਵਰ ਕਰਨੇ ਸੀਗੇ, ਤਾਂ ਜਦੋਂ ਕੋਈ ਗੈਂਗਸਟਰ ਉਸਨੇ ਹਥਿਆਰ ਕੱਢਣ ਦੀ ਕੋਸ਼ਿਸ਼ ਕੀਤੀ ਤੇ ਗੋਲੀ ਜਿਹੜੀ ਆ ਪੁਲਿਸ ਮੁਲਾਜ਼ਮ ਤੇ ਵੀ ਲੱਗ ਗਈ ਤੇ ਦੂਸਰੇ ਪਾਸੇ ਗੈਂਗਸਟਰ ਦੀ ਲੱਤ ਤੇ ਲੱਗ ਗਈ। ਪੁਲਿਸ ਦੇ ਕੋਲ ਅਜੇ ਇੰਨਾ ਤਜਰਬਾ ਵੀ ਨਹੀਂ ਆਇਆ ਕਿ ਜੇਕਰ ਹਥਿਆਰ ਰਿਕਵਰ ਕਰਨੇ ਨੇ ਤੇ ਉਸ ਜਗ੍ਹਾ ਤੇ ਕੋਈ ਆਪਣੇ ਦੋ ਮੁਲਾਜ਼ਮ ਲਾ ਦੇਣ।
ਛੋਟੇ ਛੋਟੇ ਲੋਕਾਂ ਦਾ ਹੁੰਦਾ ਹੈ, ਛੋਟੇ ਛੋਟੇ। ਮੇਰੇ ਕੋਲ ਆਪ ਆਏ ਨੇ ਲੋਕੀ, ਮੈਂ ਸੀਨੀਅਰ ਪੁਲਿਸ ਅਫਸਰਾਂ ਦੇ ਕੋਲ ਭੇਜਿਆ ਹਾਂ ਔਰ ਬਾਅਦ ਦੇ ਵਿੱਚ ਦੇਖੋ Encounter ਹੋ ਜਾਂਦਾ ਹੈ। ਹਰ ਕੇਸ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੁੰਦਾ ਹੈ ਤੇ ਸੰਦੇਹ ਹੋਣਾ ਬਹੁਤ।
Encounter ਦੀਆਂ ਖਬਰਾਂ ਆਉਂਦੀਆਂ ਨੇ, ਇਹ ਕਹਿੰਦਾ ਖਬਰ ਚੱਲ ਜਾਂਦੀ ਆ ਜਾਂ ਜਿਹੜੀ ਖਬਰ ਪੱਤਰਕਾਰਾਂ ਤੱਕ ਵੀ ਪਹੁੰਚਦੀ ਆ ਕਿ ਹਥਿਆਰ ਰਿਕਵਰ ਕਰਨੇ ਸੀਗੇ, ਤਾਂ ਜਦੋਂ ਕੋਈ ਗੈਂਗਸਟਰ ਉਸਨੇ ਹਥਿਆਰ ਕੱਢਣ ਦੀ ਕੋਸ਼ਿਸ਼ ਕੀਤੀ, ਉਸਨੇ ਫਾਇਰ ਕਰਤਾ, ਜਵਾਬੀ ਫਾਇਰ ਕਰਤਾ ਤੇ ਗੋਲੀ ਜਿਹੜੀ ਆ ਪੁਲਿਸ ਮੁਲਾਜ਼ਮ ਤੇ ਵੀ ਲੱਗ ਗਈ ਤੇ ਦੂਸਰੇ ਪਾਸੇ ਗੈਂਗਸਟਰ ਦੀ ਲੱਤ ਤੇ ਲੱਗ ਗਈ। ਕੀ ਪੁਲਿਸ ਦੇ ਕੋਲ ਅਜੇ ਇੰਨਾ ਤਜਰਬਾ ਵੀ ਨਹੀਂ ਆਇਆ ਕਿ ਜੇਕਰ ਹਥਿਆਰ ਰਿਕਵਰ ਕਰਨੇ ਨੇ ਤੇ ਉਸ ਜਗ੍ਹਾ ਤੇ ਕੋਈ ਆਪਣੇ ਦੋ ਮੁਲਾਜ਼ਮ ਲਾ ਦੇਣ, ਜਾਂ ਫਿਰ ਇਹ ਲੋਕਾਂ ਨੂੰ ਦਿਖਾਉਣ ਦੇ ਲਈ ਸਭ ਕੁਝ ਕੀਤਾ ਜਾਂਦਾ ਹੈਗਾ? ਇਹਦੀ ਸੱਚਾਈ ਜਾਣਨਾ ਚਾਹੁੰਦੇ ਹਾਂ।
ਨਹੀਂ, ਦੇਖੋ, ਬਹੁਤ ਸਾਰੇ ਪੁਲਿਸ ਅਫਸਰ ਅੱਜ ਦੀ ਤਾਰੀਖ ਦੇ ਵਿੱਚ ਜੇਲ੍ਹਾਂ ਦੇ ਵਿੱਚ ਨੇ, ਬਹੁਤ ਸਾਰੇ ਪੁਲਿਸ ਅਫਸਰ, ਤੇ ਕੁਝ ਸਮਾਂ ਪਹਿਲਾਂ ਲੋਕਾਂ ਨੇ ਫਾਲਸ Encounter ਕੀਤਾ ਹੋਇਆ ਹੈ, ਤਾਂ ਉਹ ਲੋਕ ਜੇਲ੍ਹਾਂ ਦੇ ਵਿੱਚ ਨੇ। ਤੇ ਜੋ ਗੱਲ ਤੁਸੀਂ ਕਹਿ ਰਹੇ ਹੋ, ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ ਕਿ ਹਰ ਕੇਸ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੁੰਦਾ ਹੈ ਕਿ ਹਥਿਆਰ ਰਿਕਵਰ ਕਰਾਉਣ ਵਾਸਤੇ ਗਏ, ਉਹਨੇ ਲੁਕੋ ਕੇ ਰੱਖਿਆ ਹੋਇਆ ਸੀ, ਉਹਨੇ ਕੱਢ ਕੇ ਤੇ ਪੁਲਿਸ ਤੇ ਫਾਇਰ ਕਰਤਾ। ਤੇ ਚੂੰਕਿ ਦੇਖੋ ਹਰ ਕੇਸ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੁੰਦਾ ਹੈ ਤੇ ਸੰਦੇਹ ਹੋਣਾ ਬਹੁਤ ਲਾਜ਼ਮੀ ਹੈ ਜੀ। ਇਸ ਕਰਕੇ ਸੰਦੇਹ ਹੁੰਦਾ ਹੈ, ਟਰਾਂਸਪੇਰੈਂਸੀ ਨਹੀਂ ਹੈ ਇਹਦੇ ਵਿੱਚ, ਟਰਾਂਸਪੇਰੈਂਸੀ ਨਹੀਂ ਹੈ। ਜਦੋਂ Encounter ਹੁੰਦਾ ਹੈ ਨਾ ਤਾਂ ਐਟ ਰੈਂਡਮ ਹੁੰਦਾ ਹੈ, ਉਹ ਪਤਾ ਨਹੀਂ ਹੁੰਦਾ ਹੈ ਕਿ Encounter ਹੋ ਜਾਏਗਾ, ਠੀਕ ਹੈ ਕਿ ਨਹੀਂ? ਤਾਂ ਜੋ ਇਹ Encounter ਵਗੈਰਾ ਵੀ ਹੈ, ਇਹਦੇ ਨਾਲ ਬਦਮਾਸ਼ ਘੱਟ ਡਰਦੇ ਨੇ, ਆਮ ਲੋਕੀ ਜ਼ਿਆਦਾ ਡਰ ਜਾਂਦੇ ਨੇ। ਪੁਲਿਸ ਦਾ ਜਿਹੜਾ Encounter ਹੈ, ਪਹਿਲਾਂ ਤਾਂ ਹੁੰਦਾ ਸੀ ਕਿ ਚਲੋ ਮਤਲਬ ਮਹੀਨਾ ਦੋ ਮਹੀਨਾ ਤੇ ਤਿੰਨ ਮਹੀਨਾ ਤੇ ਕੋਈ ਇੱਕ Encounter Punjab ਦੇ ਵਿੱਚ ਹੋ ਗਿਆ। ਹੁਣ ਹਰ ਜ਼ਿਲ੍ਹੇ ਦੇ ਵਿੱਚ ਹੀ ਰੋਜ਼ਾਨਾ ਤੌਰ ਤੇ ਦੇਖੋ Encounter ਹੋ ਰਹੇ ਨੇ, ਤੇ ਇਹਦੇ ਵਿੱਚ ਸੰਦੇਹ ਦੀ ਸੂਈ ਜ਼ਰੂਰ ਜਾਂਦੀ ਹੈ ਕਿ ਹਾਂ ਕੋਈ ਨਾ ਕੋਈ ਇਹਦੇ ਵਿੱਚ ਨਹੀਂ, ਦੇਖੋ ਜਾਂਚ ਤਾਂ ਹੁੰਦੀ ਹੀ ਹੈ, ਹਰ Encounter ਦੀ ਜਾਂਚ ਹੁੰਦੀ ਹੈ, ਹਰ Encounter ਦੀ ਜਾਂਚ ਹੁੰਦੀ ਹੈ, ਲੇਕਿਨ ਜਿਸ ਦਿਨ ਜਾਂਚ ਹੋ ਗਈ ਉਸ ਦਿਨ ਪੁਲਿਸ ਅਫਸਰਾਂ ਨੇ ਫਸ ਜਾਣਾ ਹੈ।
ਜਾਂਚ ਹੋਣੀ ਚਾਹੀਦੀ ਇਸ ਦੀ ਵੀ। ਜੀ।
ਜਵਾਬਦੇਹੀ ਤਾਂ ਹੈ ਨਾ ਜੀ, ਅਕਾਊਂਟੇਬਿਲਿਟੀ ਹੈ, ਸੰਵਿਧਾਨ ਦੇ ਪ੍ਰਤੀ, ਕਾਨੂੰਨ ਦੇ ਪ੍ਰਤੀ ਜਵਾਬਦੇਹੀ ਹੈ। ਤੇ ਇਹ ਜਿਹੜਾ Encounter ਹੁੰਦਾ ਹੈ, ਇਹ ਛੋਟੇ ਛੋਟੇ ਲੋਕਾਂ ਦਾ ਹੁੰਦਾ ਹੈ ਜੀ, ਛੋਟੇ ਛੋਟੇ। ਮੇਰੇ ਕੋਲ ਆਪ ਆਏ ਨੇ ਲੋਕੀ, ਮੈਂ ਸੀਨੀਅਰ ਪੁਲਿਸ ਅਫਸਰਾਂ ਦੇ ਕੋਲ ਭੇਜਿਆ ਹਾਂ ਔਰ ਬਾਅਦ ਦੇ ਵਿੱਚ ਦੇਖੋ Encounter ਹੋ ਜਾਂਦਾ ਹੈ।
ਘਰੋਂ ਫੜ ਕੇ ਲੈ ਜਾ ਰਹੇ ਨੇ, ਦੋ ਦਿਨ ਬਾਅਦ ਜੇਕਰ ਮੰਨ ਲਓ ਉਹਦਾ ਇਨਕਾਊਂਟਰ ਹੋ ਰਿਹਾ ਹੈ, ਤਾਂ ਉਹਨੂੰ ਤੁਸੀਂ ਕੀ ਕਹੋਗੇ? ਮੋਗਾ ਦਾ ਇੱਕ ਕੇਸ ਮੇਰੇ ਕੋਲ ਅੱਜ ਵੀ ਮੇਰੇ ਸਾਹਮਣੇ ਹੈ, ਕਾਗਜ਼ ਵੀ ਮੇਰੇ ਕੋਲ ਪਿਆ ਹੋਇਆ ਹੈ। ਤੇ ਦੇਖੋ, ਫੜ ਕੇ ਲੈ ਜਾਣਾ, ਇਨਕਾਊਂਟਰ ਕਰ ਲੈਣਾ, ਇਹ ਕੋਈ ਬਹੁਤ ਵੱਡੀ ਚੀਜ਼ ਨਹੀਂ ਹੁੰਦੀ ਹੈ। ਜੋ ਪ੍ਰੋਫੈਸ਼ਨਲਿਜ਼ਮ ਹੈ ਨਾ ਪੰਜਾਬ ਪੁਲਿਸ ਦੀ, ਉਹਨੂੰ ਜੇਕਰ ਵਰਤੀਏ, ਬਹਾਦਰ ਮਤਲਬ ਪੁਲਿਸ ਹੈ ਔਰ ਪ੍ਰੋਫੈਸ਼ਨਲੀ ਬਹੁਤ ਸਾਊਂਡ ਪੁਲਿਸ ਹੈ ਪੰਜਾਬ ਦੀ। ਤੇ ਮੈਂ ਬਾਰ-ਬਾਰ ਇਹੀ ਕਹਿੰਦਾ ਕਿ ਜੋ ਰੂਲ ਰੈਗੂਲੇਸ਼ਨ ਹੈ, ਉਹਦੇ ਹਿਸਾਬ ਦੇ ਨਾਲ ਚਲੋਗੇ ਤਾਂ ਜ਼ਿਆਦਾ ਕਾਮਯਾਬੀ ਮਿਲੇਗੀ। ਰੂਲ ਆਫ ਲਾਅ ਲਾਗੂ ਹੋਣਾ ਚਾਹੀਦਾ ਹੈ, ਸਾਰਿਆਂ ਤੇ ਲਾਗੂ ਹੋਣਾ ਚਾਹੀਦਾ ਹੈ, ਫਿਰ ਜਾ ਕੇ ਹਰ ਤਰੀਕੇ ਦੇ ਨਾਲ ਸਿਸਟਮ ਇੱਕ ਬਣੇਗਾ। ਸਿਸਟਮ ਬਣਾਓ।